ਤੁਸੀਂ ਦੇਖ ਰਹੇ ਹੋ APN live. ਇਹ ਜਿਹੜੀ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਲੁਧਿਆਣਾ ਦੇ ਮਾਂਗਟ ਕਲੋਨੀ ਗਲੀ ਨੰਬਰ 6 ਦੀ ਹੈ, ਜਿੱਥੇ ਕਾਂਗਰਸ ਪਾਰਟੀ ਦੇ ਇੰਚਾਰਜ ਜਗਦੀਸ਼ ਲਾਲ ਦਿਸ਼ਾ ਜੀ ਦੇ ਘਰੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਸੰਵਿਧਾਨ ਦਿਵਸ ਮਨਾਇਆ ਗਿਆ, ਜਿਸ ਵਿੱਚ ਉਹਨਾਂ ਦੇ ਕਾਂਗਰਸ ਮੈਂਬਰ ਵਿਕਰਮ ਸਹਿਗਲ, ਸੁਰਜੀਤ ਕੈਂਥ, SK Khanna, ਕਾਲਾ, doctor Ranjit, madam Surinder Kaur, madam Rummy Moom, madam Kiran, madam Jasvir Kaur, madam Savita, madam Gian Kaur ਨੇ ਸਹਿਯੋਗ ਦਿੱਤਾ ਤੇ ਨਾਲ ਹੀ ਉਹਨਾਂ ਨੇ ਬਾਬਾ ਸਾਹਿਬ ਦੇ ਸੰਵਿਧਾਨ ਦਿਵਸ ਨੂੰ ਲੈ ਕੇ ਬੱਚਿਆਂ ਨੂੰ ਬਾਬਾ ਸਾਹਿਬ ਬਾਰੇ ਦੱਸਿਆ ਤੇ ਨਾਲ ਹੀ ਕਾਪੀਆਂ ਤੇ ਪੈਨਸਲਾਂ ਵੀ ਵੰਡੀਆਂ। ਲੁਧਿਆਣਾ ਤੋਂ ਤੁਸ਼ਾਰ ਕਪੂਰ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਚੈਨਲ ਸਬਸਕ੍ਰਾਈਬ ਕਰੋ।
ਜੈ ਭਾਰਤ, ਜੈ ਭੀਮ, ਜੈ ਭਾਰਤ।
ਠੀਕ ਨੂੰ ਅੱਜ ਦੇ ਦਿਨ ਸੰਵਿਧਾਨ ਦਿਵਸ ਹੈਗਾ ਤੇ ਤੁਹਾਡੇ ਵੱਲੋਂ ਮਨਾਇਆ ਗਿਆ, ਤੁਹਾਡੀ ਸਮੁੱਚੀ ਵਾਰਡ ਨੰਬਰ ਦੀ 6 ਨੰਬਰ ਦੀ ਟੀਮ ਵੱਲੋਂ ਕੀ ਕਹਿਣਾ ਚਾਹੁੰਦੇ?
ਪਹਿਲਾਂ ਤਾਂ ਮੈਂ ਆਪਣੇ ਵਾਰਡ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ ਸੰਵਿਧਾਨ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਇਹ ਸੰਵਿਧਾਨ ਜਿਹੜਾ ਬਾਬਾ ਸਾਹਿਬ ਨੇ ਇਹਦਾ ਨਿਰਮਾਣ ਕੀਤਾ, ਅੱਜ ਦੇ ਦਿਨ ਉਹ ਮੁਕੰਮਲ ਹੋਇਆ ਅਤੇ ਜੇ ਇਹ ਸੰਵਿਧਾਨ ਨਾ ਹੁੰਦਾ ਤਾਂ ਅੱਜ ਮੈਨੂੰ ਇੱਦਾਂ ਲੱਗਦਾ ਵੀ ਜਿੱਦਾਂ ਜਿਹੜਾ ਸਾਡਾ ਸਮੁੱਚਾ ਭਾਈਚਾਰਾ ਆ, ਉਹ ਕਦੀ ਸਿਰ ਚੱਕ ਕੇ ਚੱਲ ਨਹੀਂ ਸੀ ਸਕਦਾ। ਪੁਰਾਣੇ ਸਮਿਆਂ ਦੇ ਵਿੱਚ ਜਿੱਦਾਂ ਸਾਡੇ ਉੱਤੇ ਤਸ਼ੱਦਦ ਹੋਏ ਆ, ਜੋ ਕੁਛ ਵੀ ਹੋਇਆ, ਇਤਿਹਾਸ ਦੱਸਦਾ ਉਹ। ਜੇ ਉਹਦੇ ਤੋਂ ਬਾਹਰ ਆਏ ਆ ਤਾਂ ਇਹ ਬਾਬਾ ਸਾਹਿਬ ਦੀ ਅੱਜ ਦੇਣ ਆ। ਉਹ ਸਾਡਾ ਜਿਹੜਾ ਸਮੁੱਚਾ ਸਮਾਜ ਹੈਗਾ ਆ, ਉਹ ਬਾਬਾ ਸਾਹਿਬ ਨੂੰ ਕਦੀ ਨਹੀਂ ਭੁੱਲ ਸਕਦਾ। ਅਸੀਂ ਬਾਬਾ ਸਾਹਿਬ ਨੂੰ ਗੁਰੂਆਂ ਦਾ ਦੂਜਾ ਰੂਪ ਦਿੱਤਾ ਹੋਇਆ। ਸਾਡੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਤੋਂ ਬਾਅਦ ਅਸੀਂ ਬਾਬਾ ਸਾਹਿਬ ਨੂੰ ਉਨਾ ਹੀ ਸਤਿਕਾਰ ਦਿੰਦੇ ਹਾਂ ਜਿੰਨਾ ਅਸੀਂ ਆਪਣੇ ਮਾਂ ਬਾਪ ਨੂੰ ਦਿੰਦੇ।
ਤੇ ਕੀ ਸੰਦੇਸ਼ ਜਿਹੜਾ ਹੈਗਾ ਤੁਹਾਡੇ ਵੱਲੋਂ, ਜਿਸ ਤਰ੍ਹਾਂ ਕਿ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਕਹਿਣਾ, ਪੜ੍ਹੋ ਲਿਖੋ ਜੁੜੋ ਸੰਘਰਸ਼ ਕਰੋ, ਤੇ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਆਪਣੇ ਵੱਲੋਂ?
ਦੇਖੋ, ਮੈਂ ਹਮੇਸ਼ਾ ਹੀ ਗੱਲ ਕਰਦਾ ਵੀ ਬੱਚਿਆਂ ਨੂੰ ਤੁਸੀਂ ਵੱਧ ਤੋਂ ਵੱਧ ਪੜ੍ਹਾਈ ਦੇ ਵਿੱਚ ਧਿਆਨ ਦਿਓ, ਤਦੇ ਹੀ ਸਾਡਾ ਜਿਹੜਾ ਸਮਾਜ ਹੈਗਾ ਆ ਉਹ ਇਹ ਜਿਹੜਾ ਲਤਾੜਿਆ ਹੋਇਆ ਉਹਦੇ ਵਿੱਚੋਂ ਬਾਹਰ ਨਿਕਲ ਸਕਦਾ। ਅਤੇ ਸਾਡੇ ਹਮੇਸ਼ਾ ਸਾਡਾ ਇਹ ਉਪਰਾਲਾ ਹੁੰਦਾ ਵੀ ਅਸੀਂ ਬੱਚਿਆਂ ਨੂੰ ਕੁਛ ਨਾ ਕੁਛ ਗਿਫਟ ਕਰੀਏ। ਅੱਜ ਸਾਡਾ ਜਿਹੜਾ ਮਹਿਲਾ ਵਿੰਗ ਸਾਡੀ ਹੈਗੀ ਆ, ਉਹਨਾਂ ਨੇ ਕਈ ਥਾਂ ਦੇ ਉੱਤੇ ਜਾ ਕੇ ਬੱਚਿਆਂ ਨੂੰ ਕਾਪੀਆਂ, ਕਿਤਾਬਾਂ, ਪੈਨਸਲਾਂ, ਉਹ ਜਿਹੜਾ ਵੀ ਸਕੂਲ ਦੇ ਵਿੱਚ ਬੱਚਿਆਂ ਦੇ ਲਈ ਕੁਛ ਕਰ ਸਕਦੇ ਉਹ ਅਸੀਂ ਕਰਨ ਦਾ ਯਤਨ ਕਰਦੇ ਹਾਂ। ਸਾਰੇ ਸਮਾਜ ਨੂੰ ਬੇਨਤੀ ਆ ਵੀ ਤੁਸੀਂ ਇੱਕ ਰੋਟੀ ਘੱਟ ਖਾ ਲਓ, ਪਰ ਬੱਚਿਆਂ ਨੂੰ ਜ਼ਰੂਰ ਪੜ੍ਹਾਓ।
ਤੇ ਜਗਦੀਸ਼ ਲਾਲ ਜੀ, ਜਿਸ ਤਰ੍ਹਾਂ ਕਿ ਨਸ਼ੇ ਦਾ ਦੌਰ ਬਹੁਤ ਜ਼ਿਆਦਾ ਚੱਲ ਗਿਆ ਵਾ, ਨਸ਼ੇ ਤੋਂ ਰਹਿਤ ਰਹਿਣ ਦੇ ਤੁਹਾਡੇ ਲਈ ਕੀ ਮੈਸੇਜ ਹੈ?
ਨਸ਼ੇ ਜਿਹੜੇ ਆ, ਇਹ ਸਾਡੇ ਸਮਾਜ ਨੂੰ ਇੱਕ ਬਹੁਤ ਵੱਡਾ ਖੋਰਾ ਲੱਗ ਚੁੱਕਾ ਆ।
ਇਹਦੇ ਵਿੱਚੋਂ ਜਿਹੜਾ ਸਭ ਤੋਂ ਵੱਧ ਜਿਹੜੇ ਲੋਕ ਇਸ ਬਿਮਾਰੀ ਤੋਂ ਪੀੜਤ ਆ, ਉਹ ਸਾਡੇ SC BC ਭਾਈਚਾਰਾ ਆ। ਜਿਹੜਾ ਜ਼ਿਆਦਾ ਕਰਕੇ ਜਿਹੜੇ SC BC ਆ, ਉਹੀ ਇਹ ਨਸ਼ੇ ਦੀ ਜਿਹੜੀ ਦਲਦਲ ਦੇ ਵਿੱਚ ਧੱਕ ਹੋਏ ਆ। ਅਤੇ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਅੱਜ ਤੁਸੀਂ ਬਾਬਾ ਸਾਹਿਬ ਦਾ ਜਿਹੜਾ ਨਿਰਮਾਣ ਕੀਤਾ ਸੰਵਿਧਾਨ ਆ, ਉਹਦੀ ਕਸਮ ਖਾ ਲਓ ਵੀ ਅੱਜ ਤੋਂ ਬਾਅਦ ਅਸੀਂ ਨਸ਼ਾ ਕੋਈ ਨਹੀਂ ਕਰਨਾ, ਬਾਬਾ ਸਾਹਿਬ ਦੇ ਦਿੱਤੇ ਹੋਏ ਰਸਤੇ ਦੇ ਉੱਤੇ ਚੱਲ ਕੇ ਸਮਾਜ ਨੂੰ ਬਿਲਕੁਲ ਅੱਗੇ ਲੈ ਕੇ ਜਾਣਾ।
ਦੇਸ਼ ਵਾਸੀਆਂ ਨੂੰ ਕੀ ਸੰਦੇਸ਼ ਹੈ ਤੁਹਾਡੀ ਟੀਮ ਵੱਲੋਂ ਅੱਜ ਦੇ ਦਿਨ?
ਦੇਸ਼ ਵਾਸੀਆਂ ਨੂੰ ਸਾਡਾ ਇਹ ਸੰਦੇਸ਼ ਆ ਵੀ ਜਿਹੜਾ ਸਾਡਾ ਸੰਵਿਧਾਨ ਆ ਬਾਬਾ ਸਾਹਿਬ ਨੇ ਬਣਾਇਆ ਹੈਗਾ, ਉਹਨੂੰ ਬਿਲਕੁਲ ਨਾ ਛੇੜਿਆ ਜਾਵੇ, ਉਹ ਜਿਹੜਾ ਹੈਗਾ ਉਹਨੂੰ ਇੱਦਾਂ ਦਾ ਰੱਖਿਆ ਜਾਵੇ। ਇਹੀ ਮੇਰੀ ਸਾਰੇ ਦੇਸ਼ ਵਾਸੀਆਂ ਨੂੰ ਵੀ ਬੇਨਤੀ ਆ, ਸਾਡੇ ਜਿਹੜੇ ਲੀਡਰ ਸਾਹਿਬਾਨ ਆ ਉਹਨਾਂ ਨੂੰ ਵੀ ਇਹੀ ਮੇਰੀ ਬੇਨਤੀ ਆ।
ਜਿਸ ਤਰ੍ਹਾਂ ਕਿ ਬਹੁਤ ਸਾਰ ਵਾਰ ਸੰਵਿਧਾਨ ਦੇ ਨਾਲ ਛੇੜਖਾਨੀ ਕੀਤੀ ਗਈ ਆ, ਤੁਹਾਡੇ ਵੱਲੋਂ ਤੇ ਤੁਹਾਡੀਆਂ ਟੀਮਾਂ ਵੱਲੋਂ ਉਹਦਾ ਜਿਹੜਾ ਬਹੁਤ ਜ਼ਿਆਦਾ ਵਿਰੋਧ ਕੀਤਾ ਗਿਆ ਸੀ। ਕਈ ਜਗ੍ਹਾ ਪ੍ਰਦਰਸ਼ਨ ਵੀ ਹੋਇਆ, ਕਈ ਜਗ੍ਹਾ ਕਈ ਤਰ੍ਹਾਂ ਦੀਆਂ ਲੋੜਾਂ ਪਈਆਂ ਤੇ ਜਿੱਥੇ ਸਮਾਜ ਲਈ ਤੁਸੀਂ ਖੜ੍ਹ ਕੇ ਸਾਥ ਦਿੱਤਾ ਵਾ।
ਦੇਖੋ, ਜਦੋਂ ਵੀ ਸਮਾਜ 'ਤੇ ਕੋਈ ਭੀੜ ਪੈਂਦੀ ਆ, ਸਾਨੂੰ ਦਰਦ ਹੁੰਦਾ, ਸਾਨੂੰ ਅੱਗੇ ਆਉਣਾ ਪੈਣਾ ਵੀ ਆ ਅਤੇ ਅਸੀਂ ਆਉਣਾ ਵੀ ਆ। ਅਤੇ ਇਹੀ ਇੱਕ ਸੋਚ ਰੱਖ ਕੇ ਅਸੀਂ ਵੀ ਜਿਹੜੇ ਸਾਡੇ ਪਰਿਵਾਰ ਹੈਗੇ ਆ, ਜਿਹੜੇ ਗਰੀਬੀਆਂ ਨਾਲ ਦੱਬੇ ਹੋਏ ਆ, ਅਨਪੜ੍ਹਤਾ ਨਾਲ ਦੱਬੇ ਹੋਏ ਆ, ਵੀ ਉਹਨੂੰ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਰਾਹਤ ਦਈਏ, ਉਹਨਾਂ ਨੂੰ ਜਾਣੂ ਕਰਵਾਈਏ ਵੀ ਪੜ੍ਹਾਈ ਕੀ ਆ, ਗਰੀਬੀ ਕੀ ਆ, ਗਰੀਬੀ ਤੋਂ ਕਿੱਦਾਂ ਨਿਕਲਣਾ, ਕਿੱਦਾਂ ਬੱਚਿਆਂ ਨੂੰ ਪੜ੍ਹਾਉਣਾ। ਉਹ ਪ੍ਰੇਰਿਤ ਕਰਨ ਦੀ ਕੋਸ਼ਿਸ਼ ਕਰਦੇ ਆ। ਜਿੱਥੇ ਸਾਡੇ ਸਮਾਜ ਨਾਲ ਕਿਤੇ ਧੱਕਾ ਹੁੰਦਾ, ਅਸੀਂ ਸਮਾਜ ਦੇ ਨਾਲ ਬਾਂਹ ਖੜ੍ਹੀ ਕਰਕੇ ਅਸੀਂ ਉਹਦੇ ਨਾਲ ਚੱਲਦੇ ਵੀ ਹਾਂ।
ਪਰ ਅੱਜ ਜਿਹੜੀ ਲੋੜ ਹੈਗੀ ਆ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਐਜੂਕੇਸ਼ਨ ਨੂੰ ਲੈ ਕੇ ਆ ਔਰ ਉਹਦੇ ਨਾਲ ਨਾਲ ਲੈ ਕੇ ਮੈਡੀਕਲ ਸੁਵਿਧਾ ਨੂੰ ਲੈ ਕੇ ਆ, ਤੁਹਾਡੇ ਵੱਲੋਂ ਸਮਾਜ ਦੇ ਵਿੱਚ ਮੈਡੀਕਲ ਸੁਵਿਧਾ ਲਈ ਕਿਹੜੇ ਕਿਹੜੇ ਉਪਰਾਲੇ ਕੀਤੇ ਜਾਂਦੇ, ਕਿਹੜੀ ਕਿਹੜੀ ਹੈਲਪ ਕੀਤੀ ਜਾਂਦੀ, ਜਿਹਦੇ ਨਾਲ ਸਮਾਜ ਦੇ ਵਿੱਚ ਚੰਗਾ ਮੈਸੇਜ ਆਵੇ ਤੇ ਸਮਾਜ ਦੇ ਵਿੱਚ ਨੌਜਵਾਨ ਤੁਹਾਡੇ ਨਾਲ ਜੁੜ ਕੇ ਅੱਗੇ ਵੱਧ ਕੇ ਚੰਗੇ ਕੰਮਾਂ 'ਚ ਰਹਿਣ?
ਦੇਖੋ, ਇੱਕ ਜਿਹੜੀ ਸਾਡੀ ਕਾਂਗਰਸ ਪਾਰਟੀ ਆ, ਇਹਦੇ ਵੱਲੋਂ ਸਾਡੇ MLA sanjaytalwar ਜੀ, ਉਹਨਾਂ ਨੇ ਸਾਰਿਆਂ ਨੇ ਇੱਕ ਮੁਹਿੰਮ ਚਲਾਈ ਆ ਵੀ ਅਸੀਂ ਘਰ ਘਰ ਮੈਡੀਕਲ ਦੀ ਜਿਹੜੀ ਆ ਉਹ ਸੁਵਿਧਾ ਦੇਣੀ ਆ। 4 ਗੱਡੀਆਂ ਸਾਡੇ MLA ਸਾਹਿਬ ਨੇ ਜਿਹੜੀਆਂ ਐਂਬੂਲੈਂਸਾਂ ਆ, ਜਿਹੜੀਆਂ ਡੋਰ ਟੂ ਡੋਰ ਜਾ ਕੇ ਘਰ ਘਰ ਜਾ ਕੇ ਜਿਹੜੀਆਂ ਲੋਕਾਂ ਦੀ ਮਦਦ ਕਰਨ ਦੀ ਕੋਸ਼ਿਸ਼ ਆ ਸਾਡੀ, ਉਹ ਅਸੀਂ ਜਾਰੀ ਵੀ ਰੱਖਣੀ ਆ ਅਤੇ ਜਾਰੀ ਹੈਗੀ ਵੀ ਆ। ਅਤੇ ਇਹ ਤੋਂ ਹੋਰ ਵੀ ਵਧੀਆ ਤੋਂ ਵਧੀਆ ਉਪਰਾਲੇ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ, ਤਾਂ ਜੋ ਜਿਹੜਾ ਗਰੀਬ ਆ ਸਾਡਾ, ਉਹ ਕਿਤੇ ਛੋਟੀ ਮੋਟੀ ਬਿਮਾਰੀ ਤੋਂ ਪੀੜਤ ਹੋ ਕੇ ਵੀ ਕਿਤੇ ਉਹ ਪਰਿਵਾਰ ਨੂੰ ਛੱਡ ਨਾ ਜਾਵੇ। ਸਾਡਾ ਇਹੀ ਉਪਰਾਲਾ।
ਅੱਜ ਸੰਵਿਧਾਨ ਦਿਵਸ ਹੈ। ਅੱਜ ਦੇ ਦਿਨ ਸਾਡੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਸੰਵਿਧਾਨ ਨੂੰ ਮਾਨਤਾ ਪ੍ਰਾਪਤ ਹੋਈ ਸੀ। ਇਹ ਸੰਵਿਧਾਨ ਦੇ ਦਿਨ ਅੱਜ ਅਸੀਂ ਬੱਚਿਆਂ ਨੂੰ ਕਾਪੀਆਂ ਇਸ ਕਰਕੇ ਦੇ ਰਹੇ ਹਾਂ ਕਿ ਇਹ ਹੱਕ ਸਾਨੂੰ ਬਾਬਾ ਸਾਹਿਬ ਨੇ ਦਿੱਤਾ। ਤੇ ਬੇਟਾ, ਕਾਪੀ ਹੈਗੀ, ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ ਪੜ੍ਹਾਈ ਵਾਸਤੇ, ਤੁਸੀਂ ਸਾਨੂੰ ਦੱਸਣਾ, ਕਿਉਂਕਿ ਕੋਈ ਬੱਚਾ ਪੜ੍ਹਾਈ ਤੋਂ ਨਹੀਂ ਰਹਿਣਾ ਚਾਹੀਦਾ। ਇਹ ਬਾਬਾ ਸਾਹਿਬ ਜੀ ਦਾ ਨਾਰਾ ਸੀ। ਇਸ ਕਰਕੇ ਕਿਉਂਕਿ ਬਾਬਾ ਸਾਹਿਬ ਪਹਿਲੇ ਇਨਸਾਨ ਸੀ ਜਿਨ੍ਹਾਂ ਨੇ ਸਾਨੂੰ ਬਰਾਬਰਤਾ ਤੇ ਸਮਾਨਤਾ ਦਾ ਹੱਕ ਦਿੱਤਾ ਤੇ ਇੱਕ ਨਾਰੀ ਨੂੰ ਬਰਾਬਰਤਾ ਦਾ ਹੱਕ ਦਿੱਤਾ। ਜੇ ਅੱਜ ਬਾਬਾ ਸਾਹਿਬ ਨਾ ਹੁੰਦੇ ਤੇ ਪਤਾ ਨਹੀਂ ਸਾਡੇ ਸਮਾਜ ਦਾ ਕੀ ਬਣਨਾ ਸੀ ਤੇ ਸਾਡੇ ਬੱਚਿਆਂ ਦਾ ਕੀ ਬਣਨਾ ਸੀ, ਕਿਉਂਕਿ ਬਾਬਾ